ਪ੍ਰਾਇਮਰੀ ਸਕੂਲ ਨਹੀਂ?
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਇਹਦੇ ਲਾਗੇ ਪੁੱਛ ਲਿਓ ਆਪਣਾ।
ਜੈ ਨਾਗ ਦੇਵਤਾ। ਦੋਸਤੋ, ਇੱਕ ਕਾਲ ਆਇਆ ਸੀ ਕਿ ਠੱਕਰਕੋੜੇ ਇੱਕ ਸੱਪ ਜਿਹੜਾ ਵਾ ਗੀਜ਼ਰ ਦੇ ਵਿੱਚ ਵੜਿਆ ਹੋਇਆ।
ਅੱਛਾ, ਅੱਛਾ। ਆਵੇ ਇੱਥੇ ਹੀ ਮੈਂ
ਤੇ ਦੇਖਦੇ ਆਂ ਕਿ ਕਿਹੜੀ ਨਸਲ ਦਾ ਸੱਪ ਆ ਜਿਹੜਾ ਕਿ ਗੀਜ਼ਰ ਦੇ ਵਿੱਚ ਵੜਿਆ ਹੋਇਆ। ਜਿੱਦਾਂ ਕਿ ਅਜੇ ਤੱਕ ਦਿਖ ਨਹੀਂ ਰਿਹਾ।
ਇੱਧਰ ਵੇਖੋ, ਇੱਧਰ ਮਾੜਾ ਜਿਹਾ ਟਾਟਰ ਜਿਹਾ।
ਇੱਧਰ?
ਹਾਂਜੀ, ਹਾਂਜੀ।
ਆਹ ਸ਼ੂ ਲਾਹ ਦਿਓ ਇੱਕ ਵਾਰੀ ਗੀਜ਼ਰ ਦਾ। ਆਹ ਕੱਪੜਾ ਵੀ ਪਰਾਂ ਕਰ। ਜਿੱਦਾਂ ਦਿਖ ਨਹੀਂ ਰਿਹਾ, ਮੈਨੂੰ ਕੁਰਸੀ ਦਿਓ, ਮੈਨੂੰ ਉੱਪਰ ਦੇਖਣਾ ਪੈਣਾ। ਮੈਂ ਤੁਹਾਨੂੰ ਤਾਂ ਕਹਿੰਦਾ ਵੀ ਨਿਗਾਹ ਇੱਥੇ ਰੱਖੀ ਆ ਕਿ ਜਾਂ
ਆਹ ਵੇਖੋ, ਟਾਇਲ ਤੇ ਕੀ ਆ?
ਉਹੀ।
ਹੈਂ?
ਉਹੀ। ਜਿੱਦਾਂ ਕਿ ਦੋਸਤੋ, ਸੱਪ ਕਹਿੰਦੇ ਭਾਜੀ ਗੀਜ਼ਰ ਤੇ ਆ।
ਟਾਇਲ ਦੇ ਵਿੱਚ
ਪਰ ਗੀਜ਼ਰ ਤੇ ਨਹੀਂ, ਟਾਇਲ ਤੇ ਆ। ਦੇਖ, ਆਹ ਦੇਖ, ਦੱਸ। ਜ਼ੂਮ ਕਰ, ਵੁਲਫ, ਵੁਲਫ।
ਦੂਜਾ ਛੋਟਾ ਹੀ ਹੋਣਾ।
ਹਾਂਜੀ।
ਛੋਟਾ ਹੀ ਹੋਣਾ, ਛੋਟਾ।
ਉਹੋ ਹੀ ਗ੍ਰੇ ਜਿਹਾ ਕਹਿੰਦੀ ਸੀ ਗੁੱਡੀ।
ਮੈਨੂੰ ਇੱਕ ਪੇਚਕਸ ਦਿਓ ਛੋਟਾ। ਓਏ ਹੋਏ ਹੋਏ। ਭਾਜੀ, ਗਲਵਜ਼ ਪਿਆ ਹੋਣਾ ਤੇ ਵੇਖਿਓ, ਦਿਓ। ਆ ਫੜਾ ਦੇ।
ਜਗਦਾ।
ਇਹਨੇ ਕੁਝ ਖਾਧਾ ਹੋਇਆ ਭਾਜੀ।
ਉਹ ਵਾ।
ਉਹ ਤਾਂ ਬੱਚਾ ਹੀ ਆ।
ਭਾਜੀ, ਬੱਚੇ ਦੀ ਨਹੀਂ ਗੱਲ, ਲੋਕਾਂ ਦੇ ਮਨ 'ਚ ਇਹ ਚੀਜ਼ ਦਾ ਡਰ ਬੜਾ ਹੁੰਦਾ ਵਾ। ਹੁਣ ਦੋਸਤੋ, ਇਹ ਸੱਪ ਨੂੰ ਆਪਾਂ ਕਹਿੰਦੇ ਆ common wolf snake. ਭਾਜੀ, ਤੁਹਾਡੇ ਮਾਈਕ ਲੱਗਾ, ਤੁਸੀਂ ਕੁਝ ਪੁੱਛਣਾ ਤਾਂ ਪੁੱਛ ਸਕਦੇ ਹੋ।
ਹਾਂਜੀ, ਹਾਂਜੀ।
ਤੁਹਾਨੂੰ ਕੀ ਲੱਗਦਾ ਵਾਹਿਗੁਰੂ, ਇਹ ਸੱਪ ਜ਼ਹਿਰ ਵਾਲਾ ਵਾ ਕਿ ਬਿਨਾਂ ਜ਼ਹਿਰ ਵਾਲਾ ਵਾ? ਇਹਦਾ ਨਾਮ ਆ common wolf snake. ਇਹ ਸੱਪ 'ਚ ਬਿਲਕੁਲ ਵੀ ਜ਼ਹਿਰ ਨਹੀਂ ਹੁੰਦਾ, 1% ਵੀ ਜ਼ਹਿਰ ਨਹੀਂ ਹੈਗਾ। ਇਹ ਬਿਨਾਂ ਜ਼ਹਿਰ ਵਾਲਾ ਸੱਪ ਆ। ਪਰ ਇਹਦੀ ਦਿੱਕਤ ਪਤਾ ਕੀ ਆ? ਇਹ ਜਦੋਂ ਬੰਦੇ ਨੂੰ ਬਾਈਟ ਕਰ ਦਵੇ ਨੇ, ਇੱਕ ਵਾਰੀ ਬਾਈਟ ਨਹੀਂ ਕਰਨੀ, ਇਹਨੇ ਦੰਦੀ ਤੇ ਦੰਦੀ ਵੱਢੀ ਜਾਣੀ ਆ, ਤਾਂ ਕਾਫੀ ਜ਼ਿਆਦਾ ਇਹਨੇ ਜਿਹੜਾ ਬਲੱਡ ਬੰਦੇ ਦਾ
ਜ਼ਖਮ ਜਿਹੇ ਪਾ ਦੇਣੇ ਵਾਹ ਵਾਹ।
ਹਰ ਇੱਕ ਸੱਪ ਦੀ ਦੰਦੀ ਵੱਢਣ ਦਾ ਆਪਣਾ ਤਰੀਕਾ, ਇਹਨੇ ਕੁਝ ਖਾਧਾ ਵਾ। ਆਹ ਦੇਖ।
ਖਾਧਾ ਹੋਵੇ ਢਿੱਡ ਜਿਹਾ ਤਾਂਹੀਓ ਏਦਾਂ।
ਇਹ ਦੇਖੋ, ਆਹ ਦੰਦੀ ਵੱਢ ਰਿਹਾ ਨਾ, ਇਹ ਦੇਖੋ, ਇਹ ਦੇਖੋ।
ਇਹਦਾ ਕੋਈ ਖਤਰਾ ਨਹੀਂ ਨਾ?
ਅਸੀਂ ਹਮੇਸ਼ਾ ਵੀਡੀਓ ਦੇ ਵਿੱਚ ਭਾਜੀ ਆਪਣੇ ਆਪ ਤੇ ਲੋਕਾਂ ਨੂੰ ਕਰਕੇ ਸਾਰਾ ਕੁਝ ਸਮਝਾ ਦਿੰਦੇ ਆਂ, ਇਹਤੋਂ ਜ਼ਿਆਦਾ ਆਪਾਂ ਕੀ ਸਮਝਾ ਦਈਏ? ਜਿੱਦਾਂ ਇਹ ਸੱਪ ਨੇ ਬਾਈਟ ਕੀਤੀ ਆ, ਅਸੀਂ ਇਹ ਸੱਪ ਦੇ ਉੱਤੇ 1 ਰੁਪਈਏ ਦਾ ਵੀ ਵਾਹਿਗੁਰੂ ਟ੍ਰੀਟਮੈਂਟ ਨਹੀਂ ਕਰਾਉਣਾ। ਜੋਗੀ ਕੀ ਕਹਿੰਦੇ ਆ? ਜੋਗੀ ਕਹਿੰਦੇ ਆ ਕੁੱਲ ਮਾਰੂ ਸੱਪ ਆ ਇਹ, ਕੁਛ ਵੀ ਆ। ਇਹ ਡੱਬਾ ਦਈਂ ਬੱਚੇ। ਇਹ ਦੇਖੋ ਜਿੱਦਾਂ ਕਿ ਨਿਸ਼ਾਨ ਲੱਗੇ ਹੋਏ, ਸਿਰਫ ਸੱਪ ਦਾ ਇੰਨੇ ਨਿਸ਼ਾਨ ਹੁੰਦੇ ਆ, ਦੇਖੋ।
ਦੋ ਦੰਦ ਈ।
ਲੱਗੇ ਆ ਨਾ ਦੋ ਦੰਦ, ਇਹ ਦੇਖਿਓ।
ਬਿਲਕੁਲ, ਜਿਸ ਤਰ੍ਹਾਂ ਸੂਈ ਨਾਲ ਹੁੰਦੇ।
ਇਹ ਦੇਖੋ।
ਆਹ ਮਾਈਕ ਜਿਹਾ ਲਾਈ।
ਸੂਈ ਦੇ ਨਾਲੋਂ ਵੀ ਜ਼ਿਆਦਾ ਬਰੀਕ ਆ, ਦੇਖੋ, ਇਹ ਦੇਖੋ। ਪਰ ਇਹ ਵੀਡੀਓ ਵੇਖਦੇ ਜੇ, ਹਰ ਵੀਡੀਓ ਦੇ ਵਿੱਚ ਤੁਹਾਨੂੰ ਇਹ ਚੀਜ਼ਾਂ ਦੀ ਜਾਣਕਾਰੀ ਦਈਦੀ ਆ। ਉਹ ਇਹ ਚੀਜ਼ਾਂ ਸਮਝਣ ਲਈ ਸਾਨੂੰ ਵਾਹਿਗੁਰੂ ਇਹ ਚੀਜ਼ਾਂ ਸਮਝਣ ਲਈ ਕਈ ਸਾਲ ਲੱਗ ਗਏ, ਕਈ ਸਾਲ ਇਹ ਚੀਜ਼ਾਂ ਨੂੰ ਸਮਝਣ ਦੇ।
ਅੱਧਾ ਘੰਟਾ ਤੇਰਾ ਬਾਹਰ।
ਇਹ ਲੱਗ ਗਏ ਆ। ਇਹ ਦੇਖੋ ਜਿੱਦਾਂ ਦੰਦੀ ਵੱਢੀ, ਇਹ ਦੇਖੋ, ਹੈਗੇ ਆ ਨਾ। ਪਰ ਦੋਸਤੋ, ਸਿਰਫ ਸੱਪ ਲੜੇ ਦੇ ਇੱਕ ਡਾਕਟਰ ਕੋਲ ਜਾਣਾ। ਜੇ ਸੱਪ ਬਿਨਾਂ ਜ਼ਹਿਰ ਵਾਲਾ ਲੜਿਆ ਵਾ ਤੇ ਤੁਸੀਂ ਸਿਰਫ ਇੱਕ ਟੈਟਨਸ ਦਾ ਟੀਕਾ ਲਵਾ ਲਓ, ਵਾਹਿਗੁਰੂ ਤੁਸੀਂ ਠੀਕ ਹੋ ਜਾਓਗੇ। ਤੇ ਜੇ ਸੱਪ ਤੁਹਾਨੂੰ ਜ਼ਹਿਰ ਵਾਲਾ ਲੜਿਆ ਵਾ ਤੇ ਤੁਸੀਂ ਦੇਸੀ ਦਵਾਈ ਦੇ ਚੱਕਰ 'ਚ, ਮਣਕੇ ਦੇ ਚੱਕਰ 'ਚ ਪੈ ਜਾਓਗੇ ਤੇ ਲਗਭਗ ਜਿਹੜੀ ਆ ਜਾਨ ਜਾਣੀ ਤੈਅ ਵਾ। ਭਾਵੇਂ ਮੈਂ ਵਾਂ, ਭਾਵੇਂ ਤੁਸੀਂ ਜੇ, ਕੋਈ ਵੀ ਆ। ਜੈਸਾ ਮਣਕਾ ਨਹੀਂ ਨਾ ਡੱਬੀ ਨਹੀਂ। ਹੁਣ ਆਹ ਮਣਕਾ ਵਾ, ਆਹ ਸੱਪ ਲੜਿਆ। ਕਿਸੇ ਬਾਬੇ ਕੋਲ ਜਾ ਕੇ ਤੁਸੀਂ ਫਾਂਡਾ ਕਰਾ ਲਿਆ, ਮਣਕਾ ਲਵਾ ਲਿਆ, ਬਾਬੇ ਨੇ 2-4 ਹਜ਼ਾਰ ਰੁਪਇਆ ਲੈ ਲੈਣਾ, ਤੁਹਾਡਾ ਵਹਿਮ ਦੂਰ ਹੋ ਜਾਣਾ। ਠੀਕ ਆ ਜੀ? ਬਾਬੇ ਨੇ ਤੁਹਾਡੇ ਸੱਪ ਲੜੇ ਦਾ ਥੋੜ੍ਹੀ ਇਲਾਜ ਕਰਨਾ, ਬਾਬੇ ਨੇ ਤੁਹਾਡੇ ਵਹਿਮ ਦਾ ਇਲਾਜ ਕਰਨਾ। ਜੇ ਮਣਕਾ ਸੱਪ ਲੜੇ ਦਾ ਹੱਲ ਹੁੰਦਾ ਤੇ ਭੈਣ ਮੇਰੀਏ ਮਣਕਾ ਜੋਗੀ 200-300 ਚ ਕਿਉਂ ਦਿੰਦਾ? ਲਗਭਗ ਪੂਰੇ ਪੰਜਾਬ 'ਚ 5000 ਤੋਂ ਬੰਦੇ ਜ਼ਿਆਦਾ ਸੱਪ ਲੜ ਕੇ ਇੱਕ ਸਾਲ 'ਚ ਮਰਦੇ ਆ, ਸਿਰਫ ਔਰ ਸਿਰਫ ਘੱਟ ਜਾਣਕਾਰੀ ਕਰਕੇ, ਵਾਹਿਗੁਰੂ ਲਾਪਰਵਾਹੀ ਕਰਕੇ।
ਬਾਹਰ ਨਿਗਾਹ ਜਿਹੀ ਮਾਰ ਕੇ ਇੱਕ ਅੱਧੇ ਹੋਰ ਵੇਖ ਲੈਂਦੇ ਅੰਦਰ ਕੋਈ।
ਆਹ ਵੇਖੋ।
ਕਿ ਨਹੀਂ?
ਉਹ ਨਿੱਕੇ ਨੂੰ ਵੀ ਫੜਨਾ ਥੋੜ੍ਹਾ ਵਾਹਿਗੁਰੂ ਔਖਾ ਹੁੰਦਾ ਵਾ, ਵੱਡੇ ਨੂੰ ਤਾਂ। ਆਹ ਇਹਦੇ ਟਾਇਰ ਹੁੰਦੇ ਆ ਜਿਹੜੇ ਇਹਨੂੰ ਕੰਧ ਕੁੰਧ ਦੇ ਉੱਤੇ ਚੜ੍ਹਨ ਲਈ ਬਹੁਤ ਜ਼ਿਆਦਾ ਹੈਲਪ ਕਰਦੇ ਆ। ਇਹ ਭਾਈ ਦੋ ਮੰਜ਼ਲੀ, ਤਿੰਨ ਮੰਜ਼ਲੀ ਬੜੇ ਅਰਾਮ ਨਾਲ ਚੜ੍ਹ ਜੂਗਾ। ਹਾਂ, ਪਲਸਤਰ ਵਾਲੀ ਕੰਧ ਤੇ।
ਤਾਂਹੀਓ ਆਪਾਂ ਕਹਿੰਦੇ ਆ ਟਾਇਲ ਤੇ, ਟਾਇਲ ਤੇ ਕਿਵੇਂ ਚੜ੍ਹ ਗਿਆ? ਟਾਇਲ ਤੇ ਇਹਨੂੰ ਕੀ ਸੀ ਹੋਣਾ?
ਇਹਨੇ ਕੁਝ ਖਾਧਾ ਜਿੱਥੋਂ ਮੋਟਾ ਹੋਇਆ।
ਅੱਛਾ।
ਦੋਸਤੋ, ਕਮੈਂਟਾਂ 'ਚ ਮੈਨੂੰ ਜ਼ਰੂਰ ਦੱਸਿਓ ਕਿ ਤੁਸੀਂ ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਜੇ ਤੇ ਤੁਹਾਨੂੰ ਜਿਹੜਾ ਮੇਰਾ ਕੰਮ ਆ ਉਹ ਕਿੱਦਾਂ ਦਾ ਲੱਗਦਾ ਵਾ। ਇਹ ਦੇਖੋ, ਤੁਸੀਂ ਲੱਗਦੇ ਨਾ ਦੋ ਦੰਦ ਆ, ਇਹਨੇ ਦੋ ਦੰਦ ਨਹੀਂ, ਇਹਨੇ ਇੱਕੋ ਵਾਰੀ 'ਚ ਮੈਨੂੰ ਦੋ ਦੰਦੀਆਂ ਵੱਢੀਆਂ। ਆਹ ਦੇਖੋ, ਇਹ ਦੇਖੋ, ਇਹ ਨਾਲ ਹੋਰ ਪਏ ਹੋਏ ਆ। ਹਾਂ, ਸਿਰਫ ਦੋਸਤੋ ਇੰਨੇ ਕੁ ਨਿਸ਼ਾਨ ਹੁੰਦੇ ਆ ਇਹਦੇ ਬਲੱਡ ਦੇ, ਜਿੰਨਾ ਕੁ ਆਹ ਬਲੱਡ ਵਾ, ਸਿਰਫ ਇੰਨੇ ਕੁ ਨਿਸ਼ਾਨ ਹੁੰਦੇ ਆ। ਇਸ ਕਰਕੇ ਹਰ ਇੱਕ ਨੂੰ ਵੀਡੀਓ 'ਚ ਜਾਣਕਾਰੀ ਸਹੀ ਦੇਈਦੀ ਆ ਤੇ ਸੱਪਾਂ ਬਾਰੇ ਗਾਈਡ ਕਰੀਦਾ ਵਾ। ਤੇ ਦੋਸਤੋ, ਅਗਲੀ ਵੀਡੀਓ ਦੇ ਨਾਲ ਆਪ ਜੀ ਦੀ ਸੇਵਾ ਦੇ ਵਿੱਚ ਫੇਰ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।